ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਲੋਕ ਪੱਖੀ ਜਿਹੜੀਆਂ ਯੋਜਨਾਵਾਂ ਨੇ, ਉਹਨਾਂ ਨੂੰ ਘਰ ਘਰ ਪਹੁੰਚਾਉਣ ਲਈ ਅੱਜ ਭਾਰਤੀ ਜਨਤਾ ਪਾਰਟੀ ਸਮਾਣਾ ਮੰਡਲ ਵੱਲੋਂ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਜਿੰਨੀਆਂ ਵੀ ਯੋਜਨਾਵਾਂ ਨੇ ਭਾਰਤ ਸਰਕਾਰ ਦੀਆਂ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਸਾਡੇ ਨਾਲ ਮੌਜੂਦ ਨੇ ਮੰਡਲ ਪ੍ਰਧਾਨ ਸਮਾਣਾ ਜਤਿੰਦਰ ਸ਼ਰਮਾ ਜੀ। ਜੀ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਜਿਹੜਾ ਜੀ ਤੁਸੀਂ ਕੈਂਪ ਲਗਾਇਆ, ਉਹਦਾ ਕੀ ਵਿਸ਼ਾ ਜੀ, ਕੀ
ਕੇਂਦਰ ਸਰਕਾਰ ਦੀਆਂ ਯੋਜਨਾਵਾਂ ਜਿਹੜੀ ਕਿ ਹਰ ਜ਼ਰੂਰਤਮੰਦ ਤੱਕ ਘਰ ਘਰ ਜਾ ਕੇ ਜਿਹੜਾ ਉਹਦਾ ਹੱਕ ਬਣਦਾ ਹੈ, ਉਹ ਦੇਣ ਵਾਸਤੇ ਨੌ ਸਕੀਮਾਂ ਨੇ ਸਾਡੀਆਂ। ਇੱਕ ਆਯੁਸ਼ਮਾਨ ਕਾਰਡ, ਈ ਸ਼ਰਮ ਕਾਰਡ, ਕਿਸਾਨ ਸਨਮਾਨ ਨਿਧੀ, ਵਿਸ਼ਵਕਰਮਾ ਯੋਜਨਾ, ਪੇਂਡੂ ਤੇ ਸ਼ਹਿਰੀ ਖੇਤਰਾਂ 'ਚ ਜਿਹੜੇ ਕੱਚੇ ਮਕਾਨ ਨੇ ਉਹ ਪੱਕੇ ਕਰਨ ਵਾਸਤੇ, ਬੁਢਾਪਾ ਤੇ ਵਿਧਵਾ ਪੈਨਸ਼ਨ, ਟੂਲ ਕਿੱਟ ਵੰਡ ਪ੍ਰੋਗਰਾਮ ਹੈ। ਇਸ ਤਰ੍ਹਾਂ ਦੀਆਂ ਨੌ ਸਕੀਮਾਂ ਨੇ। ਸਰਕਾਰ ਦੀ ਕੋਸ਼ਿਸ਼ ਹੈ ਕਿ ਜਿਸ ਨੂੰ ਜ਼ਰੂਰਤ ਹੈ ਉਸਦੇ ਘਰ ਘਰ ਤੱਕ ਇਹ ਯੋਜਨਾਵਾਂ ਲਿਜਾਣ ਦਾ ਪ੍ਰੋਗਰਾਮ ਹੈ ਤੇ ਹਰ ਪਿੰਡ 'ਚ, ਹਰ ਵਾਰਡ 'ਚ, ਹਰ ਬੂਥ ਲੈਵਲ ਤੱਕ ਸਰਕਾਰ ਜਾ ਕੇ ਇਹ ਉਹਨਾਂ ਨੂੰ ਆਪਣੀ ਜ਼ਰੂਰਤਮੰਦਾਂ ਨੂੰ ਯੋਜਨਾਵਾਂ ਦੇ ਰਹੀ ਹੈ ਤੇ ਬੜਾ ਅੱਛਾ ਸਰਕਾਰ ਦਾ ਉਪਕ੍ਰਮ ਹੈ। ਇਸ ਤਹਿਤ ਇੱਕ ਟੀਮ ਬਣੀ ਹੋਈ ਹੈ ਜਿਸ 'ਚ ਛੇ ਮੈਂਬਰ ਨੇ। ਉਹ ਸਵੇਰੇ 9-10 ਵਜੇ ਤੋਂ ਲੈ ਕੇ 5 ਵਜੇ ਤੱਕ ਜਾਂ ਜਦ ਤੱਕ ਕੰਮ ਨਹੀਂ ਨਿਬੜਦਾ, ਜਦ ਤੱਕ ਲੋਕਾਂ ਦਾ ਇਹ ਸਾਰਾ ਯੋਜਨਾਵਾਂ ਦਾ ਔਨ the spot ਜੋ ਯੋਜਨਾਵਾਂ ਆਪਾਂ ਉੱਥੇ ਦੇ ਸਕਦੇ ਹਾਂ, ਜਿਵੇਂ ਆਯੁਸ਼ਮਾਨ ਕਾਰਡ ਹੈ, ਉਹ ਔਨ the spot ਦੇ ਰਹੇ ਨੇ, ਉਹਦੇ ਵਾਸਤੇ ਉਹਨਾਂ ਨੂੰ ਕੋਈ ਵੇਟ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਦੂਸਰੀਆਂ ਜੋ ਫਾਰਮ ਭਰਨ ਦੀਆਂ ਜਾਂ ਕਿਸੇ ਡਿਪਾਰਟਮੈਂਟ ਤੋਂ ਅਪਰੂਵਲ ਦੀ ਹੈ, ਉਹ ਆਨਲਾਈਨ ਹੀ ਐਪਲੀਕੇਸ਼ਨਸ ਭਰੀਆਂ ਜਾ ਰਹੀਆਂ ਨੇ ਤੇ ਟਾਈਮ ਦੇ ਹਿਸਾਬ ਨਾਲ 2-4 ਦਿਨਾਂ 'ਚ ਅਸੀਂ ਉਹਨਾਂ ਨੂੰ ਫੋਲੋ ਵੀ ਕਰ ਰਹੇ ਹਾਂ। ਜਿਹੜੇ ਇੱਥੇ IT wing ਦੇ ਸਾਡੇ ਆਪਣੇ ਇੰਚਾਰਜ ਨੇ ਕੁਲਦੀਪ ਸ਼ਰਮਾ ਜੀ, ਉਹਨਾਂ ਦਾ ਨੰਬਰ ਦੇ ਕੇ ਜਾਵਾਂਗੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਨੰਬਰ ਤੇ ਫੋਨ ਕਰਕੇ ਆਪਣੀ ਸਕੀਮ ਦੇ ਬਾਰੇ ਵੀ ਉਹ ਪਤਾ ਕਰ ਸਕਦਾ ਹੈ।
ਇਹ ਕਿੰਨਵਾਂ ਕੈਂਪ ਹੈ ਅੱਜ ਜੀ ਇਹ?
ਪਹਿਲਾਂ ਸਮਾਣੇ 'ਚ ਇਹ ਦੂਸਰਾ ਕੈਂਪ ਹੈ। ਇਸ ਤੋਂ ਪਹਿਲਾ ਕੈਂਪ ਇਮਾਮਗੜ੍ਹ 'ਚ ਸ੍ਰੀ ਵਾਲਮੀਕੀ ਧਰਮਸ਼ਾਲਾ 'ਚ ਲੱਗਿਆ ਸੀ। ਉੱਥੇ ਕਰੀਬ ਅਸੀਂ 125 ਤੋਂ ਉੱਪਰ ਯੋਜਨਾਵਾਂ ਦਾ ਲਾਭ ਅਸੀਂ ਲਾਭਪਾਤਰੀਆਂ ਨੂੰ ਦੇ ਕੇ ਆਏ ਹਾਂ। ਦੂਸਰਾ ਅੱਜ ਕੈਂਪ ਲੱਗ ਰਿਹਾ ਹੈ। ਇਹ ਬਸਤੀ, ਰਾਮ ਬਸਤੀ ਤੇ ਆਸ-ਪਾਸ ਦੇ ਜੋ ਇਲਾਕੇ ਨੇ, ਉਹਨਾਂ ਦੇ ਲਾਭਪਾਤਰੀਆਂ ਨੂੰ ਇਹ ਲਾਭ ਦੇਣ ਦਾ ਇਸ 'ਚ ਕੋਸ਼ਿਸ਼ ਹੈ। ਇਸ ਤੋਂ ਬਾਅਦ ਵੀ ਸਮਾਣੇ ਦੇ ਹਰ ਇੱਕ ਵਾਰਡ 'ਚ, ਕੱਲੇ-ਕੱਲੇ ਵਾਰਡ 'ਚ ਹਰ ਜਗ੍ਹਾ ਇਹ ਕੈਂਪ ਲਾਏ ਜਾਣਗੇ। ਪਿੰਡਾਂ 'ਚ ਵੀ ਤਲਵੰਡੀ ਮਲਕ ਕੱਲ੍ਹ ਪਰਸੋਂ ਕੈਂਪ ਲੱਗਿਆ ਸੀ, ਉਸ ਤੋਂ ਪਹਿਲਾਂ ਟਕਾਲੇ, ਹੋਰ ਪਿੰਡਾਂ 'ਚ ਵੀ ਇਹ ਲਗਾਤਾਰ ਕੈਂਪ ਲੱਗ ਰਹੇ ਨੇ।
ਅੱਗੇ ਦੀ ਕੀ ਰੂਪ ਰੱਖਿਆ ਤੁਹਾਡੇ?
ਅੱਗੇ ਦੀ ਸ਼ਾਇਦ ਪ੍ਰੋਗਰਾਮ ਜਿਵੇਂ ਬਣੇਗਾ, ਪੰਜਵੇਂ ਦਿਨ ਸਾਡੀ ਵਾਰੀ ਆਉਂਦੀ ਹੈ। ਜਿਵੇਂ ਪੰਜ ਪਿੰਡਾਂ 'ਚ ਉਹ ਕਰਕੇ 31 ਜਾਂ 1 ਨੂੰ ਸ਼ਾਇਦ ਸਮਾਣੇ 'ਚ ਜਿਹੜੀ ਵੀ ਨਵੀਂ ਜਗ੍ਹਾ ਹੈ, ਉਹ ਅਸੀਂ ਦੱਸ ਦਾਂਗੇ ਜਿੱਥੇ ਇਹ ਕੈਂਪ ਲੱਗਣੇ ਨੇ।
ਹਾਂਜੀ ਰੋਕੀ ਜੀ, ਅੱਗੇ ਜਿਹੜਾ ਕੈਂਪ ਲਾਇਆ ਉਹਦੇ ਵਿੱਚ?
ਮੋਦੀ ਸਰਕਾਰ ਪਿਛਲੇ 11 ਦਸ਼ਕਾਂ, 11 ਸਾਲਾਂ ਤੋਂ ਸਰਕਾਰ ਸੈਂਟਰ ਦੇ ਵਿੱਚ ਜਦ ਤੋਂ ਆਈ ਹੈ, ਲੋਕ ਭਲਾਈ ਦੇ ਕੰਮ ਹੋ ਰਹੇ ਨੇ। ਨੈਤਿਕ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਇੱਕ ਮਨੁੱਖੀ ਜੋ ਪਰਿਵਾਰਿਕ ਜੀਵਨ ਜਿੰਦਾ ਹੈ, ਚਾਹੇ ਉਸ ਦੇ ਵਿੱਚ ਪਹਿਲਾਂ ਗੈਸ ਚੁੱਲ੍ਹੇ ਫ੍ਰੀ ਵੰਡੇ ਗਏ, 8 ਕਰੋੜ ਦੇ ਕਰੀਬ ਨਵੇਂ ਕਨੈਕਸ਼ਨ ਕਰਾਏ ਗਏ, ਜਿਸ ਨਾਲ ਮਾਤਾਵਾਂ ਭੈਣਾਂ ਨੂੰ ਸਹੂਲਤ ਹੋ ਸਕੇ। ਉਸੇ ਦੇ ਆਧਾਰ ਤੇ ਹੁਣ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਨੌ ਪ੍ਰਕਾਰ ਦੀਆਂ ਸਕੀਮਾਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਲੋਕਾਂ ਨੂੰ ਬਿਮਾਰ ਹੋਣ ਤੇ ਆਪਣਾ ਇਲਾਜ ਕਰਾਉਣ ਵਾਸਤੇ ਆਯੁਸ਼ਮਾਨ ਕਾਰਡ, ਔਰ ਜੇ ਕੋਈ ਵਿਅਕਤੀ ਰੋਜ਼ਗਾਰ ਚਲਾਉਣਾ ਚਾਹੁੰਦਾ ਹੈ, ਰੋਜ਼ਗਾਰ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਵੀ ਸੈਂਟਰ ਸਰਕਾਰ ਵੱਲੋਂ ਸਹੂਲਤਾਂ ਆ ਰਹੀਆਂ ਨੇ। ਸ਼ਰਮ ਕਾਰਡ ਬਣ ਰਿਹਾ ਹੈ, ਲੋਨ ਦੀ ਆਧਾਰਤਾ ਨੇ, ਉਸ ਦੇ ਬਾਰੇ ਸਾਰੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ।
ਇਹ ਸੀਗੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਪ੍ਰਧਾਨ ਮੰਤਰੀ ਮੋਦੀ ਦੀਆਂ ਜਿਹੜੀ ਯੋਜਨਾਵਾਂ ਨੇ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਇਆ ਜਾਵੇ। ਇਸ ਲਈ ਉਹਨਾਂ ਨੇ ਅੱਜ ਗੋਪਾਲ ਭਵਨ ਸਮਾਣਾ ਵਿਖੇ ਇੱਕ ਵਿਸ਼ੇਸ਼ ਕੈਂਪ ਲਗਾਇਆ। ਕੈਮਰਾਮੈਨ ਤਜਿੰਦਰ ਸਾਈ ਦੇ ਨਾਲ ਮੈਂ ਰਵਿੰਦਰ ਕੁਮਾਰ, ਪੰਜਾਬ ਨਿਊਜ਼ ਲਾਈਵ 24।
11 ਨੰਬਰ ਟੋਕਨ।
ਆਇਓ ਗੁਪਤਾ ਜੀ।
ਸੈਂਟਰ ਦੀਆਂ ਸਕੀਮਾਂ ਜਿੰਦਾਬਾਦ! ਸੈਂਟਰ ਦੀਆਂ ਸਕੀਮਾਂ ਜਿੰਦਾਬਾਦ!
ਹਾਂ ਗੁਪਤਾ ਜੀ, ਬੋਲੋ ਮਾੜਾ ਜਿਹਾ।
ਗਵਰਨਮੈਂਟ ਦੀਆਂ ਜੋ ਸਕੀਮਾਂ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਵੱਲੋਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜੀਆਂ ਸਕੀਮਾਂ ਨੇ, ਬਹੁਤ ਹੀ ਵਧੀਆ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਬਣਾਈਆਂ ਨੇ, ਜਿਹਦੇ ਵਿੱਚ ਬਹੁਤ ਹੀ ਜਿਹੜੇ ਗਰੀਬ ਤਬਕਾ ਹੈ, ਜਿਨ੍ਹਾਂ ਨੂੰ ਤਕਰੀਬਨ ਆਯੁਸ਼ਮਾਨ ਭਾਰਤ ਦਾ ਕਾਰਡ ਹੈ, ਇਹ ਵੀ ਸੈਂਟਰ ਦੀ ਸਕੀਮ ਹੈ। ਨਰੇਗਾ ਦੀ ਜਿਹੜੀ ਸਕੀਮ ਹੈ, ਪਿੰਡਾਂ ਦੇ ਵਿੱਚ ਚੱਲਦੀ ਪਈ ਹੈ, ਇਹ ਵੀ ਸੈਂਟਰ ਦੀ ਸਕੀਮ ਹੈ। ਬੇਸ਼ੱਕ ਜਦੋਂ ਪੈਸੇ ਆਉਂਦੇ ਨੇ, ਪੰਜਾਬ ਦੇ ਸਰਕਾਰ ਕਹਿੰਦੀ ਅਸੀਂ ਪੈਸੇ ਦੇਣੇ, ਕਿ ਇਹ ਬਿਲਕੁਲ ਸੈਂਟਰ ਦੀ ਸਕੀਮ ਹੈ। ਜਿਹੜੇ ਗਰੀਬ ਲੋਕਾਂ ਦੇ ਮਕਾਨ, ਕੱਚੇ ਮਕਾਨ ਨੇ, ਉਹਨਾਂ ਨੂੰ ਪੱਕੇ ਕਰਨ ਵਾਸਤੇ ਵੀ ਸੈਂਟਰ ਤੋਂ ਪੈਸੇ ਆਉਂਦੇ ਨੇ। ਪਰ ਇਹ ਅਸੀਂ ਜਿਹੜੇ ਕੈਂਪ ਲਾਏ ਨੇ, ਅਸੀਂ ਲੋਕਾਂ ਨੂੰ ਦੱਸਣ ਵਾਸਤੇ ਕਿ ਸੈਂਟਰ ਸਰਕਾਰ ਪੈਸੇ ਦਿੰਦੀ ਏ ਤਾਂ ਤੁਹਾਨੂੰ ਪੈਸੇ ਮਿਲਦੇ ਨੇ, ਜਿੱਥੇ ਕਿ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਪੰਜਾਬ ਸਰਕਾਰ ਆਪਣੇ ਪੱਲੋਂ। ਇਹਨਾਂ ਨੇ ਜੋ ਵੀ ਵਾਅਦੇ ਕੀਤੇ, ਅੱਜ ਤੱਕ ਇਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਜੇ ਕਿ ਆਪਣਾ ਔਰਤਾਂ ਨੂੰ 100,000 ਰੁਪਈਆ ਦੇਵਾਂਗੇ, ਉਹ ਵੀ ਅਜੇ ਤੱਕ ਨਹੀਂ ਦਿੱਤਾ ਕਿਸੇ ਵੀ। ਅੱਜ ਦੇਖ ਲਓ ਤੁਸੀਂ ਨਸ਼ੇ ਦਾ ਕੀ ਹਾਲ ਹੈ, ਪੰਜਾਬ ਦੇ ਵਿੱਚ ਲੋਕ ਨਸ਼ੇ ਨਾਲ ਮਰ ਰਹੇ ਨੇ। ਹਰ ਪੱਖੋਂ ਜਿਹੜੀ ਪੰਜਾਬ ਦੀ ਸਰਕਾਰ ਹੈ, ਬੁਰੀ ਤਰ੍ਹਾਂ ਫੇਲ ਹੋਈ ਹੈ। ਇਸ ਕਰਕੇ ਤਕਰੀਬਨ ਜਿਹੜੇ ਕੈਂਪ ਲਾਏ ਨੇ, ਅਸੀਂ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ। ਜਤਿੰਦਰ ਜੀ ਸਾਡੇ ਪ੍ਰਧਾਨ ਨੇ ਮੰਡਲ ਦੇ, ਇਹਨਾਂ ਨੇ ਬੜਾ ਉਪਰਾਲਾ ਕੀਤਾ ਹੈ। ਸਾਡੇ ਪੰਜਾਬ ਦੇ ਜਨਰਲ ਸਕੱਤਰ ਸਰੀਨ ਜੀ ਆਏ, ਉਹ ਪਿੰਡਾਂ 'ਚ ਵੀ ਆ ਕੇ ਲੇਪ ਲਾ ਕੇ ਲੋਕਾਂ ਨੂੰ ਦੱਸਿਆ ਵੀ ਸੈਂਟਰ ਦੀਆਂ ਬਹੁਤ ਜ਼ਿਆਦਾ ਸਰਕਾਰਾਂ ਸਕੀਮਾਂ ਨੇ, ਜਿਹਦੇ ਨਾਲ ਤੁਸੀਂ ਜੁੜ ਕੇ ਲਾਭ ਲੈ ਸਕਦੇ ਹੋ। ਇਹ ਲਾਭ ਤਾਂ ਅਸੀਂ ਲੋਕਾਂ ਨੂੰ ਇੱਥੇ ਇਕੱਠੇ ਕਰਕੇ ਦੱਸਿਆ ਕਿ ਜਿਹੜੇ ਜਿਹੜੇ ਗਰੀਬ ਤਬਕਾ ਹੈ, ਜਿਹੜਾ ਕੋਈ ਨਹੀਂ ਸਕੀਮ ਲੈ ਸਕਦਾ, ਆ ਕੇ ਆਪਣੀ ਸਕੀਮ ਲੈ ਕੇ ਆਪਣਾ ਲਾਭ ਲਵੇ, ਸੈਂਟਰ ਦੀ ਸਰਕਾਰ ਤੋਂ ਇਹ ਫਾਇਦਾ ਹੋਵੇ।
ਧੰਨਵਾਦ।